ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਅਰਬੀ ਬਤੌ। ਆਪਾਂ ਇੱਥੇ ਪੰਜ ਸੌ ਗ੍ਰਾਮ ਬੈਂਗਣ ਲੈ ਲਏ ਸੀ, ਲੰਬੇ ਬਤੌ, ਤੇ ਪੰਜ ਸੌ ਗ੍ਰਾਮ ਹੀ ਮੈਂ ਅਰਬੀ ਲਈ ਸੀ। ਤੇ ਅਰਬੀ ਆਪਾਂ ਅਰਬੀ ਬਤੌ ਬਣਾਵਾਂਗੇ ਪਾ ਕੇ, ਤੇ ਅਰਬੀ ਨੂੰ ਆਪਾਂ ਛਿੱਲ ਲਵਾਂਗੇ। ਅਰਬੀ ਬਤੌ ਬਹੁਤ ਸਵਾਦ ਬਣਦੇ ਆ। ਤੇ ਅਰਬੀ ਨੂੰ ਸਭ ਤੋਂ ਪਹਿਲਾਂ ਮੈਂ ਅਰਬੀ ਨੂੰ ਛਿੱਲ ਲਵਾਂਗੀ। ਇਸ ਤਰ੍ਹਾਂ ਆਪਾਂ ਸਾਰੀ ਅਰਬੀ ਨੂੰ ਛਿੱਲ ਲਵਾਂਗੇ। ਉਸ ਤੋਂ ਬਾਅਦ ਨਮਕ ਲਾ ਕੇ ਆਪਾਂ ਧੋ ਕੇ ਰੱਖ ਦੇਵਾਂਗੇ। ਸਾਰੀ ਅਰਬੀ ਆਪਾਂ ਇਸੇ ਤਰ੍ਹਾਂ ਹੀ ਛਿੱਲ ਲਾਂਗੇ। ਹਾਂਜੀ, ਆਪਾਂ ਅਰਬੀ ਨੂੰ ਛਿੱਲ ਲਿਆ ਤੇ ਮੈਂ ਹੱਥਾਂ ਨੂੰ ਆਪਣੇ ਨੂੰ ਤੇਲ ਲਾਇਆ। ਜਦੋਂ ਵੀ ਆਪਾਂ ਅਰਬੀ ਕੱਟਣੀ ਹੋਵੇ, ਆਪਣੇ ਹੱਥਾਂ ਨੂੰ ਤੇਲ ਲਾ ਕੇ ਫਿਰ ਅਰਬੀ ਕੱਟਾਂਗੇ, ਕਿਉਂਕਿ ਆਪਣੇ ਮੁੜ ਕੇ ਖਾਰਸ਼ ਨਹੀਂ ਹੁੰਦੀ ਹੱਥਾਂ ਨੂੰ। ਤੇ ਹੁਣ ਮੈਂ ਅਰਬੀ ਨੂੰ ਕੱਟ ਲਵਾਂਗੀ। ਅਰਬੀ ਦੇ ਮੈਂ ਚਾਰ ਪੀਸ ਕਰ ਲਵਾਂਗੀ। ਤੇ ਇਸ ਤਰ੍ਹਾਂ ਹੀ ਆਪਾਂ ਸਾਰੀ ਅਰਬੀ ਨੂੰ ਕੱਟ ਦੇਵਾਂਗੇ। ਅਰਬੀ ਨੂੰ ਆਪਾਂ ਹੁਣ ਨਮਕ ਲਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ ਨਮਕ ਲਾ ਕੇ। ਪੰਜ ਸੱਤ ਮਿੰਟ ਵਾਸਤੇ ਮੈਂ ਇਸ ਤਰ੍ਹਾਂ ਹੀ ਅਰਬੀ ਨੂੰ ਰੱਖ ਕੇ ਫਿਰ ਆਪਾਂ ਇਹਨਾਂ ਨੂੰ ਧੋ ਲਵਾਂਗੇ। ਹਾਂਜੀ, ਆਪਾਂ ਤੜਕੇ ਦਾ ਸਮਾਨ ਕੱਟ ਲਿਆ। ਇੱਥੇ ਮੈਂ ਵੱਡੇ ਦੋ ਪਿਆਜ਼ ਕੱਟ ਲਏ ਸੀ, ਲੰਬੇ ਲੰਬੇ ਕੱਟੇ ਸੀ ਪਿਆਜ਼, ਦੋ ਟਮਾਟਰ ਕੱਟੇ ਸੀ ਤੇ ਹਰੀਆਂ ਮਿਰਚਾਂ ਕੱਟ ਲਈਆਂ ਸੀ ਦੋ ਤਿੰਨ, ਲਸਣ ਤੇ ਅਦਰਕ। ਇਹਨਾਂ ਦਾ ਆਪਾਂ ਤੜਕਾ ਲਾਵਾਂਗੇ। ਤੇ ਅਰਬੀ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ। ਬੈਂਗਣ ਆਪਾਂ ਜਦੋਂ ਤੜਕਾ ਲਾ ਦੇਵਾਂਗੇ, ਫਿਰ ਆਪਾਂ ਬੈਂਗਣਾਂ ਨੂੰ ਕੱਟ ਲਵਾਂਗੇ। ਤੇ ਹੁਣ ਮੈਂ ਗੈਸ ਤੇ ਕੜਾਹੀ ਰੱਖ ਲਵਾਂਗੀ। ਹਾਂਜੀ, ਮੈਂ ਥੋੜਾ ਜਿਹਾ ਦੋ ਤਿੰਨ ਚਮਚੇ ਤੇਲ ਪਾ ਦੇਵਾਂਗੀ ਤੇ ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਆਪਾਂ। ਹਾਂਜੀ, ਤੇਲ ਗਰਮ ਹੋ ਚੁੱਕਾ ਤੇ ਮੈਂ ਜੀਰੇ ਨੂੰ ਪਾ ਦੇਵਾਂਗੀ। ਤੇ ਜੀਰਾ ਸਾਡਾ ਤੜਕੇ ਗਿਆ। ਤੇ ਹੁਣ ਆਪਾਂ ਲਸਣ ਅਦਰਕ ਨੂੰ ਪਾ ਦੇਵਾਂਗੇ।
ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਭੁੰਨ ਲਵਾਂਗੇ। ਪਿਆਜ਼ ਪਿਆਜ਼ਾਂ ਨੂੰ ਆਪਾਂ ਜ਼ਿਆਦਾ ਲਾਲ ਨਹੀਂ ਕਰਾਂਗੇ। ਤੇ ਪਿਆਜ਼ ਮੈਂ ਇਸ ਤਰ੍ਹਾਂ ਖੋਲ ਦੇਵਾਂਗੀ, ਪਿਆਜ਼ਾਂ ਦੇ ਲੱਛੇ। ਹਾਂਜੀ, ਪਿਆਜ਼ ਸਾਡੇ ਗੁਲਾਬੀ ਜਿਹੇ ਹੋ ਗਏ ਤੇ ਮੈਂ ਨਮਕ ਪਾ ਦੇਵਾਂਗੀ ਇੱਕ ਚਮਚਾ, ਚਮਚੇ ਤੋਂ ਥੋੜਾ ਉੱਪਰ ਪਾ ਦੇਵਾਂਗੇ। ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਹਲਦੀ ਦਾ ਤੇ ਥੋੜੀ ਜਿਹੀ ਲਾਲ ਮਿਰਚ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਪਾ ਦੇਵਾਂਗੇ ਹਰੀ ਮਿਰਚ। ਮਿਕਸ ਕਰ ਲਵਾਂਗੇ ਆਪਾਂ ਪਿਆਜ਼ਾਂ ਨੂੰ। ਤੇ ਉਸ ਤੋਂ ਬਾਅਦ ਆਪਾਂ ਨਾਲ ਹੀ ਟਮਾਟਰ ਪਾ ਦੇਵਾਂਗੇ। ਤੇ ਹੁਣ ਮੈਂ ਟਮਾਟਰ ਪਾ ਦੇਵਾਂਗੀ। ਟਮਾਟਰ ਪਾ ਕੇ ਲੋ ਫਲੇਮ ਤੇ ਆਪਾਂ ਮਸਾਲੇ ਨੂੰ ਭੁੰਨ ਲਵਾਂਗੇ ਪੰਜ ਸੱਤ ਮਿੰਟ ਵਾਸਤੇ। ਹਾਂਜੀ, ਬੈਂਗਣ ਕੱਟ ਲੈਨੇ ਆਪਾਂ ਤੇ ਬੈਂਗਣਾਂ ਦੇ ਆਪਾਂ ਇਸ ਤਰ੍ਹਾਂ ਸਾਫ਼ ਕਰ ਲਵਾਂਗੇ। ਤੇ ਹੁਣ ਆਪਾਂ ਬੈਂਗਣਾਂ ਨੂੰ ਕੱਟ ਲਵਾਂਗੇ। ਬੈਂਗਣਾਂ ਦੇ ਮੈਂ ਦੋ ਸੈਂਟਰ ਚੋਂ ਦੋ ਫਾੜ ਕਰਾਂਗੀ ਕੱਟ ਲਗਾ ਕੇ।
ਸਾਰੇ ਬੈਂਗਣਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਕੱਟ ਲਾਂਗੇ ਲੰਬੀ ਸ਼ੇਪ 'ਚ। ਇਸ ਤਰ੍ਹਾਂ ਮੈਂ ਦੋ ਦੋ ਫਾੜ ਕਰ ਲਵਾਂਗੇ, ਬੈਂਗਣਾਂ ਨੂੰ ਲੰਬਾਈ 'ਚ ਕੱਟ ਲਵਾਂਗੇ ਆਪਾਂ। ਹਾਂਜੀ, ਬੈਂਗਣ ਆਪਾਂ ਕੱਟ ਲਏ ਤੇ ਹੁਣ ਆਪਾਂ ਕੜਾਹੀ 'ਚ ਪਾ ਦੇਵਾਂਗੇ ਬੈਂਗਣਾਂ ਨੂੰ। ਬੈਂਗਣ ਆਪਾਂ ਬਹੁਤ ਧਿਆਨ ਨਾਲ ਕੱਟਣੇ, ਬੈਂਗਣ ਵੀ ਸਾਫ਼ ਕਾਣੇ ਵੀ ਹੁੰਦੇ ਬੈਂਗਣ। ਹਾਂਜੀ, ਬੈਂਗਣਾਂ ਨੂੰ ਆਪਾਂ ਕੱਟ ਲਿਆ ਤੇ ਹੁਣ ਆਪਾਂ ਤੜਕੇ 'ਚ ਪਾ ਦੇਵਾਂਗੇ। ਤੇ ਇੱਧਰ ਤੜਕਾ ਭੁੰਨ ਹੋ ਗਿਆ, ਤੜਕੇ ਨੇ ਤੇਲ ਛੱਡ ਦਿੱਤਾ ਤੇ ਹੁਣ ਮੈਂ ਅਰਬੀ ਪਾ ਦੇਵਾਂਗੀ। ਅਰਬੀ ਨੂੰ ਮਿਕਸ ਕਰ ਦੇਵਾਂਗੇ। ਆਲੂ ਬੈਂਗਣ ਆਪਾਂ ਬਹੁਤ ਸਿੰਪਲ ਤਰੀਕੇ ਨਾਲ ਬਣਾਵਾਂਗੇ। ਅਰਬੀ ਨੂੰ ਮੈਂ ਦੋ ਤਿੰਨ ਮਿੰਟ ਵਾਸਤੇ ਇਸ ਤਰ੍ਹਾਂ ਪਕਾ ਲਵਾਂਗੇ ਆਪਾਂ ਤੜਕੇ 'ਚ, ਤੇ ਫੇਰ ਹੀ ਆਪਾਂ ਬੈਂਗਣ ਪਾ ਦੇਵਾਂਗੇ। ਹਾਂਜੀ, ਦੋ ਤਿੰਨ ਮਿੰਟ ਹੋ ਗਏ ਸੀ ਮੈਂ ਅਰਬੀ ਨੂੰ ਪਾਈ ਸੀ। ਹੁਣ ਅਰਬੀ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਅਰਬੀ ਪਾ ਕੇ ਮਸਾਲਾ ਇੱਕਦਮ ਵਧੀਆ ਫਸਟ ਕਲਾਸ ਸਾਡਾ ਭੁੱਜਿਆ ਗਿਆ ਮਸਾਲਾ। ਤੇ ਹੁਣ ਮੈਂ ਬੈਂਗਣ ਪਾ ਦੇਵਾਂਗੀ। ਬੈਂਗਣ ਕਰਕੇ ਪਾ ਕੇ ਮਿਕਸ ਕਰ ਲਵਾਂਗੇ ਆਪਾਂ। ਸਾਡੇ ਆਲੂ ਬੈਂਗਣਾਂ ਦੀ ਰੈਸਪੀ ਵਧੀਆ ਲੱਗੀ, ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਜੀ। ਸਬਜ਼ੀ ਨੂੰ ਆਪਾਂ ਚੈੱਕ ਕਰ ਲਈਏ।
ਸਬਜ਼ੀ ਨੂੰ ਆਪਾਂ ਫੇਰ ਢੱਕ ਕੇ ਤਿੰਨ ਚਾਰ ਮਿੰਟ ਵਾਸਤੇ ਪਕਾਵਾਂਗੇ। ਹਾਂਜੀ, ਆਪਾਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਤੇ ਹੁਣ ਮੈਂ ਪਾ ਦੇਵਾਂਗੀ ਧਨੀਆ ਪਾਊਡਰ ਇੱਕ ਚਮਚਾ ਤੇ ਸਬਜ਼ੀ ਨੂੰ ਆਪਾਂ ਮਿਕਸ ਕਰ ਲਵਾਂਗੇ। ਸਬਜ਼ੀ ਨੂੰ ਆਪਾਂ ਚੈੱਕ ਕਰਕੇ ਦੇਖ ਲੈਂਦੇ ਹਾਂ ਤੇ ਸਬਜ਼ੀ ਅਰਬੀ ਸਾਡੀ ਇਹ ਵਧੀਆ ਤਰੀਕੇ ਨਾਲ ਗਲ ਗਈ। ਤੇ ਹੁਣ ਮੈਂ ਇੱਕ ਅੱਧਾ ਮਿੰਟ ਵਾਸਤੇ ਬੰਦ ਕਰ ਦੇਵਾਂਗੀ ਗੈਸ। ਹਾਂਜੀ, ਆਪਾਂ ਆਲੂ ਅਰਬੀ ਬੈਂਗਣ ਦੀ ਸਬਜ਼ੀ ਆਪਾਂ ਪਲੇਟ 'ਚ ਕੱਢ ਦੇਵਾਂਗੇ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਅਗਲੀ ਵੀਡੀਓ ਤੋਂ ਫੇਰ ਮਿਲਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।